ਕਿ $30 ਘੱਟੋ ਘੱਟ ਤੁਹਾਨੂੰ ਇੱਕ ਦਿਨ ਦੇ ਮਿਲਣਗੇ। ਇੱਕ ਦਿਨ ਦੀ ਕਮਾਈ ਹੈ 20 ਤੋਂ $30 ਘੱਟ ਤੋਂ ਘੱਟ ਗਿਆ ਜੀ ਮੈਂ। ਤੁਹਾਡੇ ਖਾਤੇ ਦੇ ਵਿੱਚ ਪੈਸੇ ਰੁਪਇਆਂ ਦੇ ਵਿੱਚ ਨਹੀਂ ਮਿਲਣਗੇ, ਡਾਲਰਾਂ ਦੇ ਵਿੱਚ ਮਿਲਣਗੇ। ਤਾਂ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਕਿ ਪਲੀਜ਼ ਇਹ ਵੀਡੀਓ ਜ਼ਰੂਰ ਦੇਖੋ, ਪਲੀਜ਼ ਇੱਕ ਵਾਰ ਇਹ ਵੀਡੀਓ ਦੇਖ ਲਓ। ਜੇ ਤੁਹਾਨੂੰ ਕੁਝ ਵੀ ਨਹੀਂ ਨਾ ਆਉਂਦਾ, ਪੈਸੇ ਤੁਹਾਡੇ ਖਾਤੇ ਦੇ ਵਿੱਚ ਆਉਂਦੇ ਰਹਿਣਗੇ ਆਪਣੇ ਆਪ ਹੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਵਾ ਤੁਹਾਡੇ ਸਾਰਿਆਂ ਵਾਸਤੇ ਬਹੁਤ ਹੀ ਜ਼ਿਆਦਾ, ਬਹੁਤ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਹਰ ਇੱਕ ਇਨਸਾਨ ਦੇ ਲਈ ਆ, ਹਰ ਇੱਕ ਇਨਸਾਨ ਦੇ ਲਈ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਨਾ ਕਿ ਵੀਰ ਜੀ ਅਸੀਂ ਅਨਪੜ੍ਹ ਹਾਂ, ਅਸੀਂ ਹਾਊਸ ਵਾਈਫ ਹਾਂ, ਸਾਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਸਾਨੂੰ ਗ੍ਰੀਨ ਸਕਰੀਨ ਤੋਂ ਵੀਡੀਓ ਨਹੀਂ ਬਣਾਉਣੀ ਆਉਂਦੀ, ਸਾਨੂੰ ਗ੍ਰੀਨ ਸਕਰੀਨ ਤੋਂ ਵੀਡੀਓ ਡਾਊਨਲੋਡ ਨਹੀਂ ਕਰਨੀ ਆਉਂਦੀ ਹੈਗੀ, ਅਸੀਂ ਮਤਲਬ ਕਿਵੇਂ ਕੰਮ ਕਰੀਏ। ਇਹ ਵੀਡੀਓ ਉਹਨਾਂ ਲਈ ਤਾਂ ਬਹੁਤ ਹੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਪੈਸੇ ਦੀ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜੀ। ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਦੱਸਾਂਗਾ ਨਾ, ਜੇ ਤੁਸੀਂ ਉਹ ਚੀਜ਼ 'ਤੇ ਤੁਸੀਂ ਅਮਲ ਕਰਦੇ ਹੋ, ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਨੂੰ ਨਾ ਪੈਸੇ ਆ ਜਿਹੜੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਰੁਪਇਆਂ ਦੇ ਵਿੱਚ ਨਹੀਂ ਮਿਲਣਗੇ, ਡਾਲਰਾਂ ਦੇ ਵਿੱਚ ਮਿਲਣਗੇ। ਜੇ ਆਪਾਂ ਹਿਸਾਬ ਲਾਈਏ ਤਾਂ ਮੰਨ ਕੇ ਚਲੋ ਇੱਕ ਦਿਨ ਦੇ 20 ਤੋਂ ਲੈ ਕੇ $30, ਇੱਕ ਤੋਂ ਲੈ ਕੇ ਸੌਰੀ 20 ਤੋਂ ਲੈ ਕੇ $30 ਘੱਟੋ ਘੱਟ ਤੁਹਾਨੂੰ ਇੱਕ ਦਿਨ ਦੇ ਮਿਲਣਗੇ। ਇੱਕ ਦਿਨ ਦੀ ਕਮਾਈ ਹੈ 20 ਤੋਂ $30 ਘੱਟ ਤੋਂ ਘੱਟ ਗਿਆ ਜੀ ਮੈਂ। ਵੱਧ ਤੋਂ ਵੱਧ ਜਿੰਨੇ ਮਰਜ਼ੀ ਹੋ ਸਕਦੇ, $50 ਵੀ ਹੋ ਸਕਦੇ ਆ। ਦੇਖ ਲਓ, 83 ਰੁਪਏ ਦਾ $1 ਆ ਤੇ 50 ਨਾਲ ਗੁਣਾ ਕਰ ਲਓ। ਜੇ ਤੁਸੀਂ $50 ਕਮਾ ਲਏ ਤਾਂ 83 ਨਾਲ ਮੰਨ ਕੇ ਚਲੋ ਇੱਕ ਦਿਨ ਦੀ ਜੇ ਕਮਾਈ ਚੱਲ ਕਰਕੇ ਚਲੋ ਤੁਸੀਂ $50 ਵੀ ਕਮਾ ਲੈਣਾ ਤਾਂ ਮੰਨ ਕੇ ਚਲੋ ਤੁਸੀਂ ਤੁਹਾਡੇ ਇਹ ਹੋ ਜਾਣਗੇ 4500 ਰੁਪਏ ਦੇ ਕਰੀਬ ਨੇੜੇ ਤੇੜੇ ਹੋ ਜਾਣਗੇ, 4500 ਦੇ ਨੇੜੇ ਤੇੜੇ ਹੋ ਜਾਣਗੇ। ਇੱਕ ਦਿਨ ਦੀ ਕਮਾਈ ਹੈ ਸਿਰਫ ਇੱਕ ਦਿਨ ਦੀ। ਤਾਂ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਕਿ ਪਲੀਜ਼ ਇਹ ਵੀਡੀਓ ਜ਼ਰੂਰ ਦੇਖੋ, ਪਲੀਜ਼ ਇੱਕ ਵਾਰ ਇਹ ਵੀਡੀਓ ਦੇਖ ਲਓ। ਜੇ ਤੁਹਾਨੂੰ ਕੁਛ ਵੀ ਨਹੀਂ ਨਾ ਆਉਂਦਾ, ਇਹ ਤਾਂ ਬਹੁਤ ਸੌਖਾ ਕੰਮ ਆ। ਇਹ ਜਿਹੜੇ ਕੰਮ ਦੇ ਵਿੱਚ ਨਾ ਤੁਸੀਂ ਕੁਛ ਵੀ ਨਹੀਂ ਕਰਨਾ, ਕੁਛ ਵੀ ਨਹੀਂ, ਸਿਰਫ ਤੁਸੀਂ 20 ਮਿੰਟ ਕੰਮ ਕਰਨਾ ਵਾ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਸਿਰਫ ਇੰਨੇ ਪੈਸੇ ਕਮਾ ਲਓਗੇ। ਤੇ ਇਹ ਜਿਹੜੇ ਪੈਸੇ ਤੁਸੀਂ ਕਮਾਓਗੇ ਨਾ, ਇਹ ਇੱਕ ਦਿਨ ਨਹੀਂ, 2 ਮਹੀਨੇ ਨਹੀਂ, ਇੱਕ ਮਹੀਨਾ ਨਹੀਂ, ਸਾਲ ਦੀ ਪੂਰੀ ਜ਼ਿੰਦਗੀ ਦੇ ਵਰ ਕਮਾਓਗੇ। ਸਟਾਰਟਿੰਗ ਦੇ ਵਿੱਚ ਤੁਹਾਨੂੰ $50 ਕਿਹਾ ਤੁਸੀਂ ਇੱਕ ਦਿਨ ਦੇ ਕਮਾਓਗੇ, ਉਸ ਤੋਂ ਬਾਅਦ ਤੁਸੀਂ ਜ਼ਿਆਦਾ ਕਮਾਉਣੇ ਸ਼ੁਰੂ ਕਰ ਦੋਗੇ। ਉਹਦੇ ਵਿੱਚ ਦੇਖੋ ਇਹ ਚੀਜ਼ ਕਿਹੜੀ ਆ, ਇਹ ਚੀਜ਼ ਹੈਗੀ ਆ ਜੀ KDP, ਇੱਕ ਨਾਂ ਦੀ ਹੈਗੀ ਆ kdp Amazon, Amazon KDP। ਇੱਕ ਨਾ Amazon ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਤੁਸੀਂ ਐਫੀਲੀਏਟ ਅਕਾਊਂਟ ਬਣਾ ਕੇ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਹੁਣ ਇੱਕ amazon KDP ਚੀਜ਼ ਆ, ਮਤਲਬ ਤੁਸੀਂ ਆਪਣੀ ਕੋਈ ਵੀ ਚੀਜ਼ ਸੇਲ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਵੀਰ ਜੀ ਅਸੀਂ ਆਪਣੀ ਕੀ ਚੀਜ਼ ਸੇਲ ਕਰੀਏ, ਸਾਡੇ ਤੋਂ ਤਾਂ ਕੁਛ ਵੀ ਨਹੀਂ ਹੈਗਾ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਹਾਡਾ ਛੋਟਾ ਭਰਾ ਬੈਠਾ ਵਾ, ਤੁਹਾਨੂੰ ਦੱਸੂਗਾ ਤੁਸੀਂ ਕੀ ਕਰਨਾ ਵਾ। ਤੁਸੀਂ ਕਿਸੇ ਦੀ ਚੀਜ਼, ਡਾਊਨਲੋਡ ਕਰਨੀ ਆਪਣੇ ਫੋਨ ਦੇ ਵਿੱਚ। ਆਪਣੇ ਫੋਨ ਦੇ ਵਿੱਚ ਨਾ ਕਿਸੇ ਦੀ ਚੀਜ਼ ਡਾਊਨਲੋਡ ਕਰਨੀ ਆ ਤੇ ਤੁਸੀਂ amazon ਦੇ ਉੱਤੇ ਸੇਲ ਕਰ ਦੇਣੀ ਬਸ, ਹੋਰ ਕੁਝ ਵੀ ਨਹੀਂ ਕਰਨਾ। ਉਹ ਡਾਊਨਲੋਡ ਕਿਵੇਂ ਕਰਨੀ ਆ, ਉਹਨੂੰ ਸੇਲ ਕਿਵੇਂ ਕਰਨਾ ਵਾ, ਉਹ ਤੁਹਾਨੂੰ ਮੈਂ ਪ੍ਰੋਪਰਲੀ ਵੀਡੀਓ ਦੇ ਵਿੱਚ ਦੱਸੂਗਾ। ਪਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਰਫ ਇਹੀ ਦੱਸੂਗਾ ਤੁਸੀਂ KDP account ਆਪਣਾ ਕਿਵੇਂ ਬਣਾਉਣਾ ਵਾ, KDP account ਤੁਸੀਂ Amazon ਦੇ ਉੱਤੇ ਕਿਵੇਂ ਬਣਾਉਣਾ ਜੀ, KDP account ਬਣਾਉਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਆਪਣਾ ਬੈਂਕ ਖਾਤਾ ਕਿਵੇਂ ਜੋੜਨਾ, ਕਿਉਂਕਿ ਜੇ ਦੇਖੋ ਤੁਸੀਂ ਆਪਣਾ ਬੈਂਕ ਖਾਤਾ ਜੋੜੋਗੇ ਤਾਂ ਹੀ ਤੁਹਾਡੇ ਬੈਂਕ ਦੇ ਵਿੱਚ ਪੈਸੇ ਹੋਣਗੇ ਨਾ। ਜੇ ਤੁਸੀਂ ਖਾਤਾ ਨਹੀਂ ਜੋੜੋਗੇ ਤੁਹਾਡੇ ਖਾਤੇ ਵਿੱਚ ਪੈਸੇ ਨਹੀਂ ਹੋਣੇ ਹੈਗੇ। ਹਾਂ, ਉਹ ਨੰਬਰ 1। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਜ਼ਰੂਰੀ ਆ ਵੀ ਇਹ ਚੀਜ਼ ਆ ਨਾ ਜਿਹੜੀ ਇਹ ਮੈਂ ਕੰਮ ਦੱਸਦਾ ਪਿਆ, ਇਹ ਬਿਲਕੁਲ ਜੈਨੂਅਨ ਆ, ਫਰੋਡ ਕੋਈ ਨਹੀਂ ਹੈਗਾ। ਕਈ ਮੇਰੇ ਭੈਣ ਭਰਾ ਡਰ ਜਾਂਦੇ ਕਿ ਵੀਰ ਜੀ ਅਸੀਂ ਖਾਤਾ ਇਹਦੇ ਵਿੱਚ ਜੋੜਤਾ ਵੀ ਸਾਡੇ ਪੈਸੇ ਨਾ ਕਢਾ ਲੈਣ, ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਜੇ ਤੁਹਾਨੂੰ ਫਿਰ ਵੀ ਡਾਊਟ ਲੱਗਦਾ ਵਾ, ਤੁਸੀਂ ਇਹ ਕਰੋ, ਆਪਣਾ ਬੈਂਕ ਅਕਾਊਂਟ ਦੇ ਵਿੱਚ ਜਾ ਕੇ ਕਿਸੇ ਹੋਰ ਬੈਂਕ 'ਚ ਆਪਣਾ ਖਾਤਾ ਖੁਲ੍ਹਾ ਲਓ ਜਿਹਦੇ ਵਿੱਚ ਤੁਹਾਡਾ ਜ਼ੀਰੋ ਬੈਲੈਂਸ ਹੋਵੇ, ਜ਼ੀਰੋ ਬੈਲੈਂਸ ਹੋਵੇ ਤੇ ਉਹ ਖਾਤਾ ਤੁਸੀਂ ਇਹਦੇ ਨਾਲ ਜੋੜ ਲਓ ਬਸ, ਹੋਰ ਕੁਛ ਨਹੀਂ ਕਰਨਾ ਹੈਗਾ। ਹੁਣ ਮੈਂ ਗੱਲ ਦੱਸਦਾ ਤੁਸੀਂ ਕੀ ਕਰਨਾ। ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ KDP account ਆਪਣਾ ਕਿਵੇਂ ਬਣਾਉਣਾ, ਉਹਦੇ ਵਿੱਚ ਕਿਵੇਂ ਆਪਣਾ ਤੁਸੀਂ ਬੈਂਕ ਖਾਤਾ ਜੋੜਨਾ ਵਾ, ਚੀਜ਼ ਆ ਜਿਹੜੀ ਤੁਸੀਂ ਕਿਵੇਂ ਉਹ ਤੋਂ ਸੇਲ ਕਰਾਉਣੀ ਆ। ਆਪਾਂ ਸੇਲ ਪਤਾ ਕੀ ਚੀਜ਼ ਕਰਾਵਾਂਗੇ? ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓ ਯਾਰ, ਤੁਹਾਡੇ ਬੱਚੇ, ਮੇਰੇ ਬੱਚੇ, ਤੁਹਾਡੇ ਗੁਆਂਢੀਆਂ ਦੇ ਬੱਚੇ, ਸਾਰਿਆਂ ਦੇ ਬੱਚੇ ਨਾ ਛੋਟੇ ਛੋਟੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ ਨਾ, ਉਹ ਹੋਮਵਰਕ ਬਹੁਤ ਜ਼ਿਆਦਾ ਦਿੰਦੇ ਆ। ਉਹ ਕਹਿੰਦੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਕਲਰਿੰਗ ਕਰਾਓ, ਆਪਣੇ ਬੱਚਿਆਂ ਨੂੰ ABC ਸਿਖਾਓ, ਆਪਣੇ ਬੱਚਿਆਂ ਨੂੰ ਉਹ ਕਰਾਓ, ਲੈਟਰਮ ਪਟਰਮ ਚੀਜ਼ਾਂ ਕਹਿੰਦੇ ਨੇ। ਤੇ ਉਹ ਜਦੋਂ ਤੁਸੀਂ ਮੰਨ ਕੇ ਚੱਲੋ ਜੇ ਤੁਸੀਂ ਆਪਣੇ ਬੱਚੇ ਨੂੰ ਵੀ ਤੁਸੀਂ ਕਲਰਿੰਗ ਕਰਵਾਉਂਦੇ ਹੋ, ਉਹਦੇ ਵਾਸਤੇ ਤੁਹਾਨੂੰ ਕਿਤਾਬ ਖਰੀਦਣੀ ਪਏਗੀ ਨਾ ਕਲਰਿੰਗ ਵਾਲੀ, ਜਿਹਦੇ ਤੇ ਮੰਨ ਕੇ ਚੱਲੋ A for Apple ਬਣਿਆ ਹੋਵੇ, ਠੀਕ ਹੈ ਜੀ, A for Apple ਬਣਿਆ ਹੋਵੇ ਤੇ ਉਹਦੇ ਵਿੱਚ ਕਲਰਿੰਗ ਨਾ ਕੀਤੀ ਹੋਵੇ, B for ਬਾਲ ਬਣੀ ਹੋਵੇ, ਇੱਦਾਂ ਕਰਕੇ ਬਾਲ ਬਣੀ ਹੋਵੇ, ਬਟ ਉਹਦੇ ਵਿੱਚ ਕਲਰਿੰਗ ਨਾ ਕੀਤੀ ਹੋਵੇ। ਜਦੋਂ ਉਹ ਕਿਤਾਬ ਤੁਸੀਂ ਮੰਗਾਓਗੇ ਆਪਣੇ ਘਰੇ, ਬੱਚੇ ਨੂੰ ਦਓਗੇ, ਤੇ ਉਹ ਜਿਹੜਾ ਬੱਚਾ ਵਾ ਤੁਹਾਡਾ ਉਹ ਇਹਦੇ ਵਿੱਚ ਕਲਰ ਕਰੇਗਾ ਵੀ ਇਹਦੇ ਵਿੱਚ ਰੈੱਡ ਕਰਨਾ ਵਾ, ਇਹਦੇ ਵਿੱਚ ਬਾਲ ਦੇ ਵਿੱਚ ਅਲੱਗ-ਅਲੱਗ ਕਰਨਾ, ਬਾਲ ਬਣ ਜੇ। ਇਹ ਚੀਜ਼ ਆਪਾਂ ਇੱਦਾਂ ਦੀ ਆਪਾਂ ਕਿਤਾਬ ਬਣਾ ਕੇ ਕਰਨੀ ਆ। ਇਹ ਜਿਹੜੀ ਚੀਜ਼ ਨਾ ਆਪਣੇ ਹਿੰਦੁਸਤਾਨ ਦੇ ਵਿੱਚ ਬਹੁਤ ਘੱਟ ਲੋਕ ਕੰਮ ਕਰਦੇ ਪਏ ਨੇ, ਤੇ ਜਿਹੜੇ ਲੋਕ ਇੱਥੇ ਕੰਮ ਕਰਦੇ ਪਏ ਨੇ, ਕਿਉਂਕਿ ਇਹ ਚੀਜ਼ ਬਾਰੇ ਨਾ ਲੋਕਾਂ ਨੂੰ ਪਤਾ ਨਹੀਂ ਹੈਗਾ, ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਹੈਗਾ ਇਹ ਚੀਜ਼ ਬਾਰੇ। ਜਿਹੜੇ ਲੋਕਾਂ ਨੂੰ ਪਤਾ ਵਾ, ਆਪਣੇ ਪੰਜਾਬ ਦੇ, ਖਾਸ ਕਰਕੇ ਆਪਣੇ ਪੰਜਾਬ ਦੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਬਾਰੇ। ਜਿਹੜਿਆਂ ਨੂੰ ਪਤਾ ਵਾ ਆਪਣੇ ਹਿੰਦੁਸਤਾਨ ਦੇ ਵਿੱਚ, ਉਹ ਇੱਕ ਦਿਨ ਦੇ $100, ਇੱਕ ਦਿਨ ਦੇ $100 ਤੋਂ ਵੀ ਜ਼ਿਆਦਾ ਕਮਾ ਰਹੇ ਨੇ ਇੱਕ ਦਿਨ ਦੇ ਵਿੱਚ, ਜਿਨ੍ਹਾਂ ਨੂੰ ਪਤਾ ਵਾ, ਤੇ ਉਹ ਦੱਸਦੇ ਵੀ ਨਹੀਂ ਹੈਗੇ। ਤੇ ਇਹ ਚੀਜ਼ ਆ ਨਾ ਜਿਹੜੀ ਇਕੱਲੀ ਆਪਣੇ ਇੰਡੀਆ ਦੇ ਵਿੱਚ ਨਹੀਂ ਦੇਖੀ, ਇਹ ਪੂਰੇ ਵਰਲਡ ਦੇ ਵਿੱਚ ਜਿਹੜੀ ਤੁਹਾਡੀ ਕਿਤਾਬ ਆ ਨਾ, ਪੂਰੇ ਵਰਲਡ ਦੇ ਵਿੱਚ ਸੇਲ ਹੋਊਗੀ, ਪੂਰੇ ਵਰਲਡ ਦੇ ਵਿੱਚ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਹਨਾ, ਇਹੋ ਜਿਹੇ ਦੇਸ਼ਾਂ ਦੇ ਵਿੱਚ ਤੁਹਾਡੀ ਕਿਤਾਬ ਸੇਲ ਹੋਊਗੀ। ਤੁਸੀਂ ਕੁਛ ਵੀ ਨਹੀਂ ਕਰਨਾ, ਕੁਛ ਵੀ ਨਹੀਂ, ਕਿਤਾਬ ਡਾਊਨਲੋਡ ਕਰਨੀ ਤੇ ਤੁਸੀਂ amazon KDP 'ਤੇ ਤੁਸੀਂ ਅਪਲੋਡ ਕਰ ਦੇਣੀ, ਪੈਸੇ ਤੁਹਾਡੇ ਖਾਤੇ ਦੇ ਵਿੱਚ ਆਉਂਦੇ ਰਹਿਣਗੇ ਆਪਣੇ ਆਪ ਹੀ।
ਬਸ ਇਹਦੇ ਤੇ ਖਾਤਾ ਕਿਵੇਂ ਬਣਾਉਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹੁਣ ਮੈਂ ਆਪਣੀ ਜੋ ਵੀ ਤੁਹਾਨੂੰ ਸਿਖਾਊਂਗਾ ਨਾ, ਮੈਂ ਤੁਹਾਨੂੰ ਆਪਣੇ ਕੰਪਿਊਟਰ ਦੀ ਸਕਰੀਨ ਤੇ ਦਿਖਾਊਂਗਾ। ਮੈਂ ਆਪਣੇ ਕੰਪਿਊਟਰ ਦੀ ਸਕਰੀਨ ਤੇ ਦਿਖਾਊਂਗਾ ਤੁਸੀਂ ਕਿਵੇਂ ਕਿਵੇਂ ਕੰਮ ਕਰਨਾ ਵਾ। ਤੁਸੀਂ ਕੀ ਕਰਨਾ, ਜਿੱਦਾਂ ਜੀ ਮੈਂ ਤੁਹਾਨੂੰ ਆਪਣੇ ਕੰਪਿਊਟਰ ਸਕਰੀਨ ਤੇ ਦੱਸੀ ਜਾਊਂਗਾ ਨਾ, ਤੁਸੀਂ ਸੇਮ ਆਪਣੇ ਮੋਬਾਈਲ ਫੋਨ ਤੇ ਕਰਨਾ ਵਾ। ਕੋਈ ਚੇਂਜ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਜਿੱਦਾਂ ਮੇਰੇ ਫੋਨ ਕੰਪਿਊਟਰ ਸਕਰੀਨ ਤੇ ਚੱਲਦਾ ਰਹੂਗਾ, ਤੁਸੀਂ ਸੇਮ ਉਹੀ ਚੀਜ਼ਾਂ ਤੁਸੀਂ ਆਪਣੇ ਫੋਨ ਦੇ ਉੱਤੇ ਕਲਿੱਕ ਕਰੀ ਜਾਣੀ ਹੈ ਤੇ ਤੁਸੀਂ ਆਪਣਾ ਅਕਾਊਂਟ ਬਣਾ ਦੇਣਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਰਫ ਇਹੀ ਦੱਸੂਗਾ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਤੁਸੀਂ ਕਿਵੇਂ ਆਪਣਾ ਉਹਦੇ ਵਿੱਚ ਤੁਸੀਂ ਆਪਣਾ ਖਾਤਾ ਬਣਾਉਣਾ ਜੀ। ਆਓ ਜੀ, ਆਪਾਂ ਚੱਲਦੇ ਹਾਂ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ ਜੀ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਜੀ, ਤੁਸੀਂ ਸਭ ਤੋਂ ਪਹਿਲਾਂ ਆਪਣੀ ਫੋਨ ਦੀ ਕ੍ਰੋਮ ਦੇ ਵਿੱਚ ਚਲੇ ਜਾਣਾ। ਗੂਗਲ ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਵਾ amazon KDP। ਆ ਦੇਖੋ, ਆ ਗਿਆ amazon KDP ਜੀ। ਤੁਸੀਂ ਇੱਥੇ ਆ ਕੇ ਐਂਟਰ ਕਰ ਦੇਣਾ। ਪਹਿਲੇ ਹੀ ਆ ਜਾਏਗੀ self publishing Amazon Kindle direct publishing। ਤੁਸੀਂ ਇੱਥੇ ਕਲਿੱਕ ਕਰ ਦੇਣਾ। ਪਹਿਲੀ ਸਾਈਟ ਹੀ ਹੈਗੀ, ਇਸ ਤੇ ਤੁਸੀਂ ਕਲਿੱਕ ਕਰ ਲੈਣਾ ਜੀ। ਜਦੋਂ ਤੁਸੀਂ ਕਲਿੱਕ ਕਰੋਗੇ, ਤੁਹਾਡੇ ਮੋਬਾਈਲ ਫੋਨ ਤੇ ਨਾ ਕੁਝ ਇਸ ਤਰ੍ਹਾਂ ਦਾ ਜੁਆਇਨ ਇੰਟਰਫੇਸ ਦੇਖਣ ਨੂੰ ਮਿਲੇਗਾ। ਦੇਖੋ ਜੀ, ਅੱਜ ਇੱਥੇ ਲਿਖਿਆ ਹੋਇਆ ਨਾ ਜੁਆਇਨ ਆ KDP। ਤੁਸੀਂ ਇੱਥੇ ਕਿਤੇ ਵੀ ਤੁਸੀਂ ਜੁਆਇਨ KDP ਤੇ ਤੁਸੀਂ ਕਲਿੱਕ ਕਰ ਸਕਦੇ ਹੋ। ਮੈਂ ਸਭ ਤੋਂ ਨੀਚੇ ਜਾਣਾ, ਆ ਗਿਆ ਜੁਆਇਨ KDP, ਆਹ ਵੀ ਯੈਲੋ ਜਿਹੇ ਕਲਰ ਦੇ ਵਿੱਚ। ਮੈਂ ਇੱਥੇ ਕਲਿੱਕ ਕਰ ਦੇਣਾ ਜੀ। ਕਲਿੱਕ ਕਰਨ ਤੋਂ ਬਾਅਦ ਇਹ ਨਵੀਂ ਜਿਹੜੀ ਇਹ ਉਹ ਆ ਟੈਬ ਓਪਨ ਹੋ ਜੀ। ਇੱਥੇ ਪੁੱਛਿਆ ਇਹਨਾਂ ਨੇ your first ਨੇਮ। ਮੈਂ ਇੱਥੇ ਆਪਣਾ ਫਸਟ ਨੇਮ ਭਰ ਦੇਣਾ ਜੀ, ਸਰੋਏ। ਇੱਥੇ ਥੱਲੇ ਪੁੱਛਿਆ ਇਹ ਈਮੇਲ, ਤੁਸੀਂ ਆਪਣੀ ਇੱਥੇ ਈਮੇਲ ਭਰ ਦਿਓ ਜੀ ਕੋਈ ਵੀ। ਇੱਥੇ ਪੁੱਛ ਰਿਹਾ ਪਾਸਵਰਡ ਤੁਸੀਂ ਕੀ ਭਰਨਾ ਚਾਹੁੰਦੇ ਹੋ। ਮੈਂ ਇੱਥੇ ਆਪਣਾ ਪਾਸਵਰਡ ਭਰ ਦਿੰਦਾ ਜੀ ਇੱਕ, SAROAY। ਇਹੀ ਪਾਸਵਰਡ ਨੂੰ ਤੁਸੀਂ ਕਾਪੀ ਕਰਕੇ ਰੀ ਐਂਟਰ ਪਾਸਵਰਡ ਲਿਖਿਆ ਜੀ, ਤੁਸੀਂ ਇੱਥੇ ਰੀ ਐਂਟਰ ਪਾਸਵਰਡ ਕਰ ਦੇਣਾ। ਕ੍ਰੀਏਟ your KDP account ਲਿਖਿਆ ਜੀ, ਤੇ ਇਸ ਤੇ ਤੁਸੀਂ ਕਲਿੱਕ ਕਰਨਾ। ਜਦੋਂ ਤੁਸੀਂ ਕ੍ਰੀਏਟ ਕਰ ਦੋਗੇ, ਤੁਹਾਡੀ ਈਮੇਲ ਆਈਡੀ ਤੇ ਇੱਕ OTP ਆਏਗਾ। ਤੁਸੀਂ ਕੀ ਕਰਨਾ, ਆਪਣੀ ਈਮੇਲ ਆਈਡੀ ਤੇ ਜਾਣਾ, ਤੁਸੀਂ ਉਹਨੂੰ ਰੀਫਰੈਸ਼ ਕਰ ਲੈਣਾ ਤੁਹਾਡੀ ਈਮੇਲ ਤੇ। ਆ ਦੇਖੋ, ਮੈਨੂੰ ਇੱਕ ਇਹ ਉਹ ਆ ਗਿਆ, ਪਾਸਵਰਡ ਆ ਗਿਆ। ਇੱਥੇ ਲਿਖਿਆ 99। ਇਹਨੂੰ ਮੈਂ ਕਾਪੀ ਕਰ ਲੈਣਾ। ਇਹਨੂੰ ਕਾਪੀ ਕਰਨ ਤੋਂ ਬਾਅਦ ਮੈਂ ਆਪਣਾ amazon ਉੱਤੇ ਜਾਵਾਂਗਾ, ਇੱਥੇ ਮੈਂ ਪੇਸਟ ਕਰ ਦਾਂਗਾ। ਠੀਕ ਹੈ ਜੀ, ਆ ਮੈਂ ਇੱਥੇ ਕਰਤਾ ਪੇਸਟ। ਇੱਥੇ ਕ੍ਰੀਏਟ your Amazon account ਆ ਗਿਆ, ਮੈਂ ਇੱਥੇ ਓਕੇ ਕਰ ਦਾਂਗਾ। ਹੁਣ ਇਸ ਤੋਂ ਬਾਅਦ ਅੱਗੇ ਜਿਹੜੀ ਨਵੀਂ ਟੈਬ ਆਏਗੀ, ਇਹਦੇ ਨਵੀਂ ਟੈਬ ਤੇ ਇਹ ਦਾ ਆਏਗਾ। ਇਹ ਸਾਰਾ ਤੁਸੀਂ ਯੈਸ ਕਰ ਦੇਣਾ, ਐਗਰੀ ਤੇ ਕਲਿੱਕ ਕਰ ਦੇਣਾ। ਤੁਸੀਂ ਇਹ ਜੋ ਵੀ ਉਹਦੀ ਟਰਮ ਐਂਡ ਕੰਡੀਸ਼ਨ ਨੇ, ਉਹਦੇ ਨਾਲ ਅਸੀਂ ਐਗਰੀ ਆ। ਦੇਖੋ, ਆ ਹੋ ਗਿਆ। ਇੱਥੇ ਆ ਗਿਆ "Your account information is incomplete", ਯਾਨੀ ਕਿ ਜਿਹੜੀ ਸਾਡੀ ਇਨਫੋਰਮੇਸ਼ਨ ਆ ਉਹ ਹਜੇ ਕੰਪਲੀਟ ਨਹੀਂ ਹੋਈ ਹੈਗੀ ਅਜੇ। ਆਪਾਂ ਇਹਦੇ ਵਿੱਚ ਆਪਣੀ ਸਾਰੀ ਜਿਹੜੀ ਉਹ ਆਪਾਂ ਉਹ ਭਰਨੀ ਆ। ਪਹਿਲੇ ਜਾਂਦੇ ਹਾਂ, ਕ੍ਰੀਏਟ ਲਿਖਿਆ ਜੀ ਇੱਥੇ, ਆਪਾਂ ਇੱਥੇ ਕ੍ਰੀਏਟ ਤੇ ਕਲਿੱਕ ਕਰਾਂਗੇ। ਕ੍ਰੀਏਟ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਇਹਦੇ ਉਹ ਨਵੀਂ ਟੈਬ ਓਪਨ ਹੋ ਗਈ ਹੈ। ਇੱਥੇ ਆ ਗਿਆ ਦੇਖੋ, ਕਾਈਂਡਲੀ ਬੁੱਕ ਪੇਜ ਵੇਸ। ਤੇ ਆਪਾਂ ਇਹਦੀ ਤੇ ਜਿਹੜੀ ਆਪਣੀ ਜੀ ਉਹ ਆ, ਹੁਣ ਤੁਸੀਂ ਦੇਖੋ, ਤੁਹਾਡੇ ਸਾਹਮਣੇ ਨਾ ਕੁਝ ਇਦਾਂ ਦਾ ਜਿਹੜਾ ਪੇਜ ਆ ਜੀ ਓਪਨ ਹੋ ਜਾਏਗਾ। ਉੱਪਰ ਦੇਖੋ, ਸਭ ਤੋਂ ਉੱਪਰ ਲਿਖਿਆ ਹੋਇਆ ਵਾ ਇਹ your account. ਆ ਦੇਖੋ, ਲਿਖਿਆ your account. ਆਪਾਂ ਇਸ ਤੇ ਕਲਿੱਕ ਕਰ ਦਾਂਗੇ। Your account ਦੇ ਉੱਤੇ ਹੀ ਆਪਾਂ ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਆਪਣਾ ਫੋਨ ਨੰਬਰ ਭਰਾਂਗੇ। ਪਹਿਲਾਂ ਤੁਸੀਂ ਆਪਣਾ ਜਿਹੜਾ ਕੰਟਰੀ ਕੋਡ ਆ ਨਾ ਆਪਣਾ, ਤੁਸੀਂ ਉਹ ਸਿਲੈਕਟ ਕਰ ਲੈਣਾ। ਆਪਾਂ ਇੰਡੀਆ ਤੋਂ ਆ, ਆਪਾਂ ਇੰਡੀਆ ਤੋਂ ਆਪਣਾ ਜਿਹੜਾ ਕੰਟਰੀ ਕੋਡ ਆ ਜੀ, ਆਪਾਂ ਉਹ ਇੱਥੇ ਸਿਲੈਕਟ ਕਰ ਲੈਣਾ। ਆਪਣਾ ਆ ਗਿਆ +91। ਆਪਾਂ ਇੱਥੇ ਆਪਣਾ ਮੋਬਾਈਲ ਫੋਨ ਦੇ ਦੇਣਾ।
ਮੋਬਾਈਲ ਫੋਨ ਦੇਣ ਤੋਂ ਬਾਅਦ ਇਹ ਸਾਨੂੰ ਮੇਰੇ ਖਿਆਲ 'ਚ ਇੱਕ OTP ਭੇਜੇਗਾ। ਇੱਥੇ ਲਿਖਿਆ ਸੈਂਡ OTP। ਜਿਹੜਾ ਵੀ ਤੁਸੀਂ ਮੋਬਾਈਲ ਨੰਬਰ ਦਵੋਗੇ ਜੀ, ਤੁਹਾਡੇ ਤੇ ਮੋਬਾਈਲ ਫੋਨ ਤੇ ਇੱਕ OTP ਆਏਗਾ ਜੀ। ਮੋਬਾਈਲ ਤੇ OTP ਆਏਗਾ, ਉਹ ਤੁਸੀਂ ਇੱਥੇ ਭਰ ਦੇਣਾ। ਮੈਨੂੰ ਆਇਆ ਵਾ 170287। ਮੈਂ ਇੱਥੇ ਲਿਖਦਾ 170287, ਠੀਕ ਹੈ ਜੀ। ਮੈਂ ਇੱਥੇ ਕੰਟੀਨਿਊ ਕਰ ਦਾਂਗਾ ਜੀ। ਕੰਟੀਨਿਊ ਕਰਨ ਤੋਂ ਬਾਅਦ ਇਹਦੀ ਜਿਹੜੀ ਨਵੀਂ ਟੈਬ ਆ ਉਹ ਓਪਨ ਹੋ ਜਾਏਗੀ। ਆਪਾਂ ਨਵੀਂ ਟੈਬ ਓਪਨ ਹੋਣ ਦੀ ਵੇਟ ਕਰ ਰਹੇ ਹਾਂ। ਤੁਹਾਡੇ ਨੈਟ ਤੇ ਡਿਪੈਂਡ ਕਰਦਾ ਵੀ ਤੁਹਾਡਾ ਨੈਟ ਕਿੰਨੀ ਫਾਸਟ ਚੱਲਦਾ ਪਿਆ ਵਾ। ਜੋ ਆਪਸ਼ਨ ਆ ਮੈਂ ਇੱਥੇ ਕਰਕੇ ਦਿਖਾ ਰਿਹਾ ਵਾਂ, ਤੁਸੀਂ ਸੇਮ ਡਿਟੋ ਆਪਣੇ ਮੋਬਾਈਲ ਫੋਨ ਦੇ ਉੱਤੇ ਕਰੀ ਜਾਣੀ ਹੈ ਜੀ। ਇਹ ਤੁਹਾਡੇ ਸਾਹਮਣੇ ਦੇਖੋ ਕੁਛ ਇੱਦਾਂ ਦਾ ਇੰਟਰਫੇਸ ਓਪਨ ਹੋ ਜਾਏਗਾ। ਇੱਥੇ ਲਿਖਿਆ ਬਿਜ਼ਨਸ ਟਾਈਪ ਇੰਡੀਵਿਜੂਅਲ, ਹਨਾ, ਆਪਾਂ ਕਰਨਾ ਵਾ ਇੰਡੀਵਿਜੂਅਲ। ਸਾਡਾ ਇੰਡੀਵਿਜੂਅਲ ਆ, ਅਸੀਂ ਆਪਣਾ ਇੰਡੀਵਿਜੂਅਲ ਕਰਾਂਗੇ ਜੀ। ਹੁਣ ਦੇਖੋ ਜੀ ਆਪਾਂ ਕੀ ਕਰਨਾ, ਆਪਾਂ ਇੱਥੇ ਇੰਡੀਵਿਜੂਅਲ ਤੇ ਕਲਿੱਕ ਕਰਾਂਗੇ ਕਿਉਂਕਿ ਆਪਾਂ ਇਕੱਲੇ ਬੰਦੇ ਆ, ਆਪਾਂ ਇਕੱਲੇ ਹੀ ਇੱਥੇ ਆਪਾਂ ਭਰਾਂਗੇ, ਇੰਡੀਵਿਜੂਅਲ ਕਰਾਂਗੇ। ਹੁਣ ਇੱਥੇ ਆਪਾਂ ਥੱਲੇ ਆਪਣੀ ਡੇਟ ਆਫ ਬਰਥ ਭਰਨੀ ਹੈ। ਇੱਥੇ ਮੈਂ ਆਪਣੀ ਡੇਟ ਆਫ ਬਰਥ ਭਰ ਦਿੰਦਾ ਜੀ। ਇੱਥੇ ਮੈਂ ਆਪਣੀ ਡੇਟ ਆਫ ਬਰਥ ਭਰਨ ਤੋਂ ਬਾਅਦ ਤੁਸੀਂ ਆਪਣੀ ਆਪਣੀ ਡੇਟ ਆਫ ਬਰਥ ਇੱਥੇ ਭਰ ਦੇਣੀ ਹੈ। ਇੱਥੇ ਲਿਖਿਆ ਵਾ ਕੰਟਰੀ ਰੀਜਨ, ਵੀ ਤੁਸੀਂ ਤੁਹਾਡੀ ਕਿਹੜੀ ਕੰਟਰੀ ਹੈ, ਹਨਾ। ਇੱਥੇ ਆਪਾਂ ਭਰ ਦਿੰਦੇ ਹਾਂ ਇੰਡੀਆ, ਆਪਣੀ ਇੰਡੀਆ ਤੋਂ। ਤੁਸੀਂ ਜਿਹੜੀ ਵੀ ਕੰਟਰੀ ਤੋਂ ਹੈਗੇ, ਤੁਸੀਂ ਆਪਣੀ ਕੰਟਰੀ ਇੱਥੇ ਭਰ ਦੇਣੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕਰਨ ਤੋਂ ਬਾਅਦ ਥੱਲੇ ਆ ਗਿਆ ਲੀਗਲ ਨੇਮ। ਲੀਗਲ ਨੇਮ ਤੁਸੀਂ ਉਹ ਭਰਨਾ ਜੋ ਤੁਹਾਡੇ ਆਧਾਰ ਕਾਰਡ ਦੇ ਉੱਤੇ ਤੁਹਾਡਾ ਨਾਮ ਆ, ਤੁਸੀਂ ਉਹ ਇੱਥੇ ਭਰ ਦੇਣਾ ਜੀ। ਮੈਂ ਆਪਣਾ ਨਾਮ ਇੱਥੇ ਭਰ ਦਿੰਦਾ ਵਾਂ। ਤੁਸੀਂ ਸਾਰੀ ਇਨਫੋਰਮੇਸ਼ਨ ਆ ਜਿਹੜੀ ਤੁਸੀਂ ਆਪਣੀ ਇੱਥੇ ਭਰ ਦੇਣੀ ਆ, ਆਪਣਾ ਐਡਰੈਸ ਭਰ ਦੇਣਾ। ਮੈਂ ਆਪਣਾ ਇੱਥੇ ਐਡਰੈਸ ਭਰ ਦਿੰਦਾ। ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਆਪਣੀ ਇੱਥੇ ਲਿਖਿਆ ਵੇਅਰ is your bank, ਵੀ ਤੁਹਾਡਾ ਬੈਂਕ ਕਿਹੜਾ ਵਾ, ਤੁਸੀਂ ਆਪਣਾ ਇੱਥੇ ਬੈਂਕ ਅਕਾਊਂਟ ਫਿਲ ਕਰ ਦੇਣਾ। ਇੱਥੇ ਤੁਸੀਂ what is your bank ਦੇ ਉੱਤੇ ਕਲਿੱਕ ਕਰਨਾ। ਇੱਥੇ ਸਾਡਾ ਬੈਂਕ ਇੰਡੀਆ ਦੇ ਵਿੱਚ ਆ, ਆਪਾਂ ਇੰਡੀਆ ਦੇ ਵਿੱਚ ਭਰ ਦੇਣਾ। ਇੱਥੇ ਲਿਖਿਆ ਅਕਾਊਂਟ ਹੋਲਡਰ ਨੇਮ, ਤੁਸੀਂ ਆਪਣਾ ਇੱਥੇ ਨੇਮ ਭਰ ਦੇਣਾ, ਆਪਣਾ ਅਕਾਊਂਟ ਦਾ ਨਾਮ ਭਰ ਦੇਣਾ, ਆਪਣਾ ਜਿਹਦੇ ਨਾਂ ਤੇ ਅਕਾਊਂਟ ਆ ਉਹਦਾ ਨਾਮ ਭਰਨਾ, ਜਿਹਦੇ ਅਕਾਊਂਟ 'ਚ ਤੁਸੀਂ ਕਹਿੰਦੇ ਵੀ ਪੈਸੇ ਆਉਣ ਉਹਦਾ ਨਾਮ ਭਰਨਾ ਤੁਸੀਂ ਇੱਥੇ, ਕਿਸੇ ਹੋਰ ਦਾ ਨਾਂ ਨਾ ਭਰ ਦਿਓ, ਠੀਕ ਹੈ ਜੀ। ਉਹ ਤੁਹਾਡਾ ਅਕਾਊਂਟ ਕਿਹੜਾ ਵਾ, ਸੇਵਿੰਗ ਆ, ਕਰੰਟ ਆ ਜਾਂ ਕਿਹੜਾ ਵਾ, ਹਨਾ। ਇੱਥੇ ਤੁਸੀਂ ਆਪਣਾ ਅਕਾਊਂਟ ਨੰਬਰ ਭਰ ਦੇਣਾ, ਜੋ ਵੀ ਤੁਹਾਡਾ ਅਕਾਊਂਟ ਨੰਬਰ ਹੈਗਾ ਜੀ। ਤੁਸੀਂ ਇੱਥੇ ਫਿਰ ਰੀ ਐਂਟਰ ਅਕਾਊਂਟ ਨੰਬਰ ਭਰ ਦੇਣਾ ਤੁਸੀਂ ਆਪਣਾ। ਇੱਥੇ ਤੁਸੀਂ ਆਪਣਾ IFSC code ਭਰ ਦੇਣਾ ਜੀ। ਤੁਸੀਂ ਇੱਥੇ ਜੋ ਤੁਹਾਡੇ ਬੈਂਕ ਦਾ IFSC code ਹੋਏਗਾ, ਤੁਸੀਂ ਉਹ ਇੱਥੇ ਫਿਲ ਕਰ ਦੇਣਾ। ਤੁਸੀਂ ਇੱਥੇ ਆਪਣਾ IFSC code ਆ ਜਿਹੜਾ ਵੀ ਤੁਹਾਡੇ ਬੈਂਕ ਦਾ, ਤੁਸੀਂ ਫਿਲ ਭਰ ਕੇ ਤੁਸੀਂ ਇੱਥੇ ਐਡ ਕਰ ਦੇਣਾ ਜੀ। ਐਡ ਕਰਨ ਤੋਂ ਬਾਅਦ ਜੋ ਵੀ ਅਗਲੀ ਇਨਫੋਰਮੇਸ਼ਨ ਆਏਗੀ ਤੁਹਾਡੇ ਸਾਹਮਣੇ ਕੁਛ ਇੱਦਾਂ ਦੀ ਆਏਗੀ। ਇਹ ਤੁਹਾਡੇ ਕੋਲ ਪੁੱਛੇਗਾ you currently can not receive the payment for sales in Amazon, ਕਿਉਂਕਿ ਸਾਡੀ ਅਜੇ ਕੋਈ ਮਤਲਬ ਪੇਮੈਂਟ ਨਹੀਂ ਹੋਈ ਹੈਗੀ ਸਾਡੀ, ਉਹ ਹਜੇ ਸ਼ੋਅ ਕਰਦਾ ਵਾ। ਤੁਸੀਂ ਆਹ ਦੇਖ ਸਕਦੇ ਹੋ Amazon ਤੋਂ ਪੇਡ ਸਾਡੀ ਜ਼ੀਰੋ ਆ, ਇੱਥੇ ਵੀ ਹੈ ਜੀ ਸਾਡੀ 0 ਰੁਪਏ, ਯਾਨੀ ਕਿ ਸਾਡਾ ਅਜੇ ਕੁਛ ਵੀ ਨਹੀਂ ਪੇਮੈਂਟ ਹੋਈ ਹੈਗੀ। ਉਸ ਤੋਂ ਬਾਅਦ ਤੁਸੀਂ ਇੱਥੇ ਸੇਵ ਦਾ ਆਪਸ਼ਨ ਆ, ਤੁਸੀਂ ਇਹਨੂੰ ਸੇਵ ਕਰ ਲੈਣਾ ਜੀ। ਇੱਥੇ ਸੇਵ ਆ ਜਾਏਗਾ, ਇੱਥੇ ਸੇਵ ਕਰ ਲਓਗੇ ਤੁਸੀਂ ਇਹਨੂੰ।
ਨੀਚੇ ਆਉਣ ਤੋਂ ਬਾਅਦ ਇੱਥੇ ਆਏਗਾ ਕੰਪਲੀਟ ਟੈਕਸ ਇਨਫੋਰਮੇਸ਼ਨ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਸੇਵ ਐਂਡ ਕੰਟੀਨਿਊ ਤੇ ਤੁਸੀਂ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੀ ਜਿਹੜੀ ਸਕਸੈਸ ਹੋ ਗਈ ਹੈ, ਜੋ ਵੀ ਤੁਹਾਡੀ ਇਨਕੁਆਇਰੀ ਸੀ ਉਹ ਓਕੇ ਹੋ ਚੁੱਕੀ ਹੈ ਸਾਰੀ। ਹੁਣ ਜੋ ਵੀ ਅਗਲੀ ਟੈਬਲੇਟ ਦੇਖਦੇ ਹਾਂ ਆਪਾਂ ਕੀ ਓਪਨ ਹੁੰਦੀ ਆ, ਉਹਦੇ ਰਿਗਾਰਡਿੰਗ ਹੀ ਆਪਾਂ ਅੱਗੇ ਇਹਨੂੰ ਭਰਾਂਗੇ। ਆਪਣਾ ਜੋ ਵੀ ਸੀਗਾ ਇਹ ਦੇਖੋ ਆ ਗਿਆ। ਆਪਾਂ ਹੁਣ ਇਹਦੇ ਨਾਲ ਟੈਕਸ ਇਨਫੋਰਮੇਸ਼ਨ ਭਰਨੀ ਆ, ਕਿਉਂਕਿ ਆਪਾਂ ਕੱਲ੍ਹ ਨੂੰ ਟੈਕਸ ਵੀ ਦੇਣਾ ਵਾ, ਜਿੰਨੀ ਵੀ ਸਾਡੇ ਕੋਲ ਪੇਮੈਂਟ ਆਏਗੀ। ਇੱਥੇ ਆ ਰਿਹਾ ਵਾ what is your tax, ਇੱਥੇ ਲਿਖਿਆ ਇੰਡੀਵਿਜੂਅਲ ਬਿਜ਼ਨਸ, ਅਸੀਂ ਇੰਡੀਵਿਜੂਅਲ ਆ, ਇਕੱਲੇ ਆ, ਆਪਾਂ ਇੱਥੇ ਇੰਡੀਵਿਜੂਅਲ ਕਲਿੱਕ ਕਰਾਂਗੇ। ਇਹ ਪੁੱਛ ਰਿਹਾ are you United State USA citizen, ਇਹ ਪੁੱਛ ਰਿਹਾ ਵੀ ਤੁਸੀਂ USA citizen ਹੋ। ਜੇ ਤਾਂ ਤੁਸੀਂ USA ਦੇ ਵਿੱਚ ਰਹਿੰਦੇ ਹੋ ਫਿਰ ਤਾਂ ਯੈਸ ਕਰਿਓ, ਜੇ ਤੁਸੀਂ ਇੰਡੀਆ ਦੇ ਵਿੱਚ ਰਹਿੰਦੇ ਹੋ ਫਿਰ ਤੁਸੀਂ ਇੱਥੇ ਨੋ ਕਰ ਦੇਣਾ। ਨੋ ਕਰਨ ਤੋਂ ਬਾਅਦ ਨੀਚੇ ਆ ਜਾਏਗਾ, ਇਹ ਪੁੱਛ ਰਿਹਾ ਵੀ ਤੁਸੀਂ ਕੋਈ ਏਜੰਟ ਹੋ ਜਾਂ ਤੁਸੀਂ ਖੁਦ ਹੋ। ਆਪਾਂ ਏਜੰਟ ਨਹੀਂ ਹੈਗੇ, ਆਪਾਂ ਇੱਥੇ ਨੋ ਕਰ ਦਾਂਗੇ, ਤੁਸੀਂ ਵੀ ਇੱਥੇ ਨੋ ਕਰ ਦੇਣਾ। ਨੋ ਕਰਨ ਤੋਂ ਬਾਅਦ ਜੋ ਵੀ ਤੁਹਾਡੀ ਉਹ ਸੀਗੀ, ਜੋ ਵੀ ਇਨਫੋਰਮੇਸ਼ਨ ਤੁਹਾਡੀ ਦੇ ਰਹੀ ਹੈ, ਇੱਥੇ ਪੁੱਛ ਰਿਹਾ country of citizen select 1, ਇੱਥੇ ਪੁੱਛ ਰਿਹਾ ਤੁਹਾਡੀ ਕੰਟਰੀ ਕਿਹੜੀ ਆ। ਆਪਣੀ ਜੋ ਵੀ ਕੰਟਰੀ ਆਪਾਂ ਇੱਥੇ ਭਰ ਦੇਣੀ ਆ। ਆਪਣੀ ਕੰਟਰੀ ਹੈਗੀ ਆ ਜੀ ਇੰਡੀਆ, ਆਪਾਂ ਇੱਥੇ ਇੰਡੀਆ ਭਰ ਦਾਂਗੇ। ਇਹ ਆਪਾਂ ਆ ਗਈ ਆਪਣੀ ਇੰਡੀਆ ਆ ਗਈ, ਆਪਾਂ ਇੱਥੇ ਇੰਡੀਆ ਭਰ ਦਾਂਗੇ। ਜੋ ਵੀ ਸਾਡੇ ਐਡਰੈਸ ਸੀ ਉਹ ਸਾਰੀ ਓਕੇ ਆ ਚੁੱਕੀ ਹੈ। ਇੱਥੇ ਪੁੱਛ ਰਿਹਾ ਇਹ ਵੀ ਟਿਨ ਵੈਲਿਊ, ਜੋ ਵੀ ਤੁਹਾਡੇ ਪੈਨ ਕਾਰਡ ਦੇ ਉੱਤੇ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਨਾ, ਉਹ ਆਪਾਂ ਪੈਨ ਕਾਰਡ ਨੰਬਰ ਆਪਾਂ ਇੱਥੇ ਭਰ, ਤੁਸੀਂ ਆਪਣਾ ਜੋ ਵੀ ਤੁਹਾਡਾ ਪੈਨ ਕਾਰਡ ਨੰਬਰ ਆ ਉਹ ਤੁਸੀਂ ਉਹ ਇੱਥੇ ਭਰ ਦੇਣਾ ਜੀ। ਮੈਂ ਆਪਣਾ ਪੈਨ ਕਾਰਡ ਨੰਬਰ ਆ ਜਿਹੜਾ ਮੈਂ ਇੱਥੇ ਭਰ ਦੇ ਰਿਹਾ ਜੀ।
Weeks.
ਉਹ ਤੋਂ ਭਰਨ ਤੋਂ ਬਾਅਦ ਤੁਸੀਂ ਲਿਖਣਾ ਯੈਸ I am US TIN, ਠੀਕ ਹੈ। ਆਪਾਂ ਸੋ ਇਹ ਨਹੀਂ ਕਰਨਾ, ਆਪਾਂ ਕੰਟੀਨਿਊ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਅੱਗੇ ਆ ਜਾਏਗਾ, ਆਪਾਂ ਇਹਨੂੰ ਕੰਟੀਨਿਊ ਕਰ ਦਾਂਗੇ। ਕੰਟੀਨਿਊ ਕਰਨ ਤੋਂ ਬਾਅਦ ਇੱਥੇ ਸੇਵ ਲਿਖਿਆ, ਸੇਵ 'ਤੇ ਆਪਾਂ ਕਲਿੱਕ ਕਰ ਦਾਂਗੇ। ਬਸ ਥੋੜ੍ਹੀ ਜਿਹੀ ਆਪਾਂ ਇਹਦੀ ਵੇਟ ਕਰਨੀ ਹੈ ਅਗਲੀ ਪ੍ਰੋਸੈਸ ਵਾਸਤੇ। ਆਹ ਦੇਖ ਲਓ, ਸਾਡਾ ਜਿਹੜਾ ਇਨਫੋਰਮੇਸ਼ਨ ਸੀ ਅਕਾਊਂਟ ਉਹ ਸਾਰਾ ਭਰ ਗਿਆ। ਸਾਡਾ ਫਾਰਮ ਸੀ ਜਿਹੜਾ, ਇਹ ਭਰ ਕੇ ਇਹਨੇ ਸਾਨੂੰ ਕੁਛ ਇੱਦਾਂ ਦਾ ਦਿਖਾ ਦਿੱਤਾ ਜੀ। ਠੀਕ ਆ, ਓਕੇ ਹੋ ਗਿਆ ਸਾਰਾ ਕੁਛ, ਆਪਾਂ ਸਾਰਾ ਕੁਛ ਇੱਥੇ ਭਰ ਦਿੱਤਾ ਹੈਗਾ। ਆਹ ਫੋਰਮ ਸਾਰਾ ਤੁਸੀਂ ਆਪਣਾ ਇੱਕ ਵਾਰੀ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਨੀਚੇ ਆਉਣਾ ਵਾ, ਆਉਣ ਤੋਂ ਇੱਥੇ ਟਿਕ ਕਰ ਦੇਣਾ। ਟਿਕ ਕਰਨ ਤੋਂ ਬਾਅਦ ਇੱਥੇ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ। ਜੋ ਵੀ ਤੁਹਾਡਾ ਆਧਾਰ ਕਾਰਡ ਦੇ ਉੱਤੇ ਨਾਮ ਆ ਜਾਂ ਪੈਨ ਕਾਰਡ ਦੇ ਉੱਤੇ ਨਾਮ ਆ, ਤੁਸੀਂ ਉਹ ਆਪਣਾ ਨਾਮ ਇੱਥੇ ਭਰ ਦੇਣਾ। ਠੀਕ ਹੈ ਜੀ। ਭਰਨ ਤੋਂ ਬਾਅਦ ਤੁਸੀਂ ਇੱਥੇ ਜਦੋਂ ਤੁਸੀਂ ਆਪਣਾ ਨਾਮ ਭਰ ਦੋਗੇ, ਤੁਸੀਂ ਆਹ ਡੇਟ ਆ ਜਾਏਗੀ ਜਿੱਦਾਂ ਦੀ ਹੋਏਗੀ, ਤਾਂ ਤੁਸੀਂ ਇੱਥੇ ਸਬਮਿਟ ਫੋਰਮ 'ਤੇ ਕਲਿੱਕ ਕਰ ਦੇਣਾ। ਸਬਮਿਟ ਫੋਰਮ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਆ ਗਿਆ ਵੈਲੀਡੇਟਡ, ਮਤਲਬ ਇਹ ਸਾਡਾ ਅਪਡੇਟ ਹੋ ਗਿਆ। ਇੱਥੇ ਆ ਗਿਆ ਐਗਜ਼ਿਟ ਇੰਟਰਵਿਊ, ਆਪਾਂ ਇੱਥੇ ਐਗਜ਼ਿਟ 'ਤੇ ਕਲਿੱਕ ਕਰ ਦਾਂਗੇ। ਕਲਿੱਕ ਕਰਨ ਤੋਂ ਬਾਅਦ ਮੁੜ ਕੇ ਸਾਨੂੰ ਫੇਰ ਆਪਣੇ ਹੋਮ ਪੇਜ ਦੇ ਉੱਤੇ ਇਹ ਲੈ ਜਾਏਗਾ। ਆਹ ਇਹਦਾ ਨਵਾਂ ਜਿਹੜਾ ਹੋਮ ਪੇਜ ਆ, ਇਹ ਇੱਥੇ ਆ ਕੇ ਓਪਨ ਹੋ ਜਾਏਗਾ ਜੀ। ਆਹ ਦੇਖੋ, ਜਿਹੜਾ ਸਾਡਾ ਅਕਾਊਂਟ ਆ ਪੂਰਾ ਰੈਡੀ ਬਣ ਕੇ ਰੈਡੀ ਹੋ ਗਿਆ ਵਾ ਹੁਣ ਸਾਡਾ ਇਹ। ਅਸੀਂ ਹੁਣ ਇਹਦਾ ਅਗਲਾ ਸਟੈਪ ਕੀ ਆ, ਉਹ ਤੁਹਾਨੂੰ ਮੈਂ ਉਹਦੇ ਵਾਸਤੇ ਇੱਕ ਅਲੱਗ ਤੋਂ ਇੱਕ ਅਲੱਗ ਨਵੀਂ ਵੀਡੀਓ ਬਣਾ ਕੇ ਲੈ ਕੇ ਆਉਂਗਾ। ਤੁਸੀਂ ਫਿਲਹਾਲ ਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਸੀਂ ਇਹੀ ਇੱਕ ਸੈਟਅਪ ਕਰਨਾ ਵਾ। ਆਹ ਦੇਖੋ ਜੀ, ਕਿੰਨੇ ਸੌਖੇ ਤਰੀਕੇ ਨਾਲ ਤੁਸੀਂ ਆਪਣਾ ਖਾਤਾ ਵਾ ਜਿਹੜਾ ਆਪਣਾ ਤੁਸੀਂ amazon KDP ਦੇ ਉੱਤੇ ਬਣਾ ਲਿਆ।
KDP ਤੇ ਜਦੋਂ ਤੁਹਾਡਾ ਖਾਤਾ ਬਣ ਗਿਆ, ਹੁਣ ਜਿਹੜੀ ਅਗਲੀ ਵੀਡੀਓ ਆਏਗੀ, ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਉਹਦੇ ਵਿੱਚ ਕਿਤਾਬ ਆ ਜਿਹੜੀ, ਇੱਕ ਕਿਤਾਬ ਆ, ਡਰਾਇੰਗ ਬੁੱਕ ਆ ਜਿਹੜੀ, ਤੁਸੀਂ ਉਹਦੇ ਤੇ ਕਿਵੇਂ ਤੁਸੀਂ ਸੇਲ ਕਰਨੀ ਹੈ, ਕਿੱਥੋਂ ਡਾਊਨਲੋਡ ਕਰਨੀ ਆ। ਸੋ ਉਹ ਵੀਡੀਓ ਨੂੰ ਦੇਖਣ ਦੇ ਲਈ ਵੀ ਅਸੀਂ ਉੱਥੋਂ ਕਿਤਾਬ ਕਿਵੇਂ ਡਾਊਨਲੋਡ ਕਰਨੀ ਆ, ਅਸੀਂ amazon ਦੇ ਉੱਤੇ ਕਿਵੇਂ ਸੇਲ ਕਰਨੀ ਹੈ, ਵੀ ਸਾਨੂੰ ਪੈਸਿਆਂ ਦਾ ਕਿਵੇਂ ਪਤਾ ਲੱਗੂਗਾ, ਪਲੀਜ਼ ਉਹ ਵੀਡੀਓ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਵੀ ਮੈਂ ਉਹ ਵੀਡੀਓ ਜਿਹੜੀ ਆ ਮੈਂ ਅਪਲੋਡ ਕਰਕੇ ਤਾਂ ਆਪਣੇ ਚੈਨਲ ਦੇ ਉੱਤੇ ਪਾਵਾਂ, ਤੁਹਾਨੂੰ ਨੋਟੀਫਿਕੇਸ਼ਨ ਆ ਜਾਊ ਤੇ ਤੁਸੀਂ ਉਹ ਵੀਡੀਓ ਆ ਜਿਹੜੀ ਤੁਸੀਂ ਦੇਖ ਸਕੋ ਜੀ। ਉਹ ਵੀਡੀਓ ਮੈਂ ਕੱਲ੍ਹ ਪਾ ਦਾਂਗਾ, ਕਿਉਂਕਿ ਮੇਰੀ ਪੂਰੀ ਕੋਸ਼ਿਸ਼ ਆ ਵੀ ਮੈਂ ਨਾਲ ਦੀ ਨਾਲ ਉਹ ਜਿਹੜੀ ਵੀਡੀਓ ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ। ਸੋ ਇਸ ਲਈ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਜੀ, ਤਾਂ ਤੁਸੀਂ ਮੈਨੂੰ ਪਲੀਜ਼ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਗਰ ਜਿੰਨੇ ਵੀ ਮੇਰੇ ਭੈਣ ਭਰਾ ਨੇ, ਜਿਹੜੇ ਵੀ ਮੇਰੇ ਭੈਣ ਭਰਾ ਨੇ, ਉਹ ਚਾਹੇ ਸਟੂਡੈਂਟ ਆ ਜਾਂ ਹਾਊਸ ਵਾਈਫ ਆ ਜਾਂ ਜੋਬ ਕਰਦੇ ਆ ਜਾਂ ਪ੍ਰਾਈਵੇਟ ਜੋਬ ਕਰਦੇ ਆ ਜਾਂ ਕੁਝ ਵੀ ਨਹੀਂ ਕਰਦੇ ਹੈਗੇ, ਉਹ ਮੇਰੀ ਵੀਡੀਓ ਦੇਖਦੇ ਪਏ ਨੇ ਨਾ, ਤਾਂ ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਪਲੀਜ਼ ਤੁਸੀਂ ਸਮਾਂ ਨਾ ਗਵਾਓ, ਤੁਸੀਂ ਅੱਜ ਹੀ ਹੁਣੇ ਹੀ ਮੇਰੀ ਵੀਡੀਓ ਦੇਖੀ ਤਾਂ ਹੁਣੇ ਹੀ ਆਪਣਾ KDP account ਬਣਾ ਲਓ ਤੇ ਕੱਲ੍ਹ ਨੂੰ ਮੈਂ ਉਹ ਵੀਡੀਓ ਪਾ ਦੇਣੀ ਆ ਵੀ ਤੁਸੀਂ ਉੱਥੋਂ ਪੈਸੇ ਕਿਵੇਂ ਕਮਾ ਸਕਦੇ ਆ। ਕਿਉਂਕਿ ਨਾਲ ਦੀ ਨਾਲ ਜੇ ਤੁਸੀਂ ਮੇਰੇ ਹਿਸਾਬ ਨਾਲ ਚੱਲੋਗੇ, ਮੇਰੇ ਨਾਲ ਸਟੈਪ ਬਾਏ ਸਟੈਪ ਚੱਲੋਗੇ ਨਾ, ਤਾਂ ਤੁਸੀਂ ਬਹੁਤ ਛੇਤੀ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਜੀ, ਮੈਂ ਬਹੁਤ ਜਲਦੀ ਨਾ ਜਲੰਧਰ ਸ਼ਹਿਰ ਦੇ ਵਿੱਚ ਆਪਣੀ ਲਾਈਵ ਵਰਕਸ਼ਾਪ ਆ ਜਿਹੜੀ ਮੈਂ ਉਹ ਸ਼ੁਰੂ ਕਰਨ ਜਾ ਰਿਹਾ ਜੀ। ਜਿਵੇਂ ਕਿ ਮੇਰੀ ਪਹਿਲਾਂ ਲੁਧਿਆਣੇ ਵਿੱਚ ਹੋਈ ਸੀ, ਪਟਿਆਲੇ ਮੇਰੀ 2 ਵਾਰੀ ਹੋ ਚੁੱਕੀ ਆ, ਤੇ ਹੁਣ ਮੈਂ ਜਲੰਧਰ ਸ਼ਹਿਰ ਦੇ ਵਿੱਚ ਆਪਣੀ ਲਾਈਵ ਵਰਕਸ਼ਾਪ ਆ ਜਿਹੜੀ ਉਹ ਮੈਂ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ YouTube, Facebook, Instagram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਮਤਲਬ ਆਪਣੀ ਕਿਸੇ ਵੀ ਵੀਡੀਓ ਨੂੰ, ਕਿਸੇ ਵੀ ਤਰ੍ਹਾਂ ਦੀ ਵੀਡੀਓ ਨੂੰ ਤੁਸੀਂ ਕਿਵੇਂ ਸ਼ੂਟ ਕਰਨਾ ਵਾ, ਕਿਵੇਂ ਉਸ ਨੂੰ ਐਡਿਟ ਕਰਨਾ ਵਾ, ਕਿਵੇਂ ਤੁਸੀਂ ਆਪਣੇ ਚੈਨਲ ਦੀ ਸੈਟਿੰਗ ਕਰਨੀ ਆ ਤੇ ਕਿਵੇਂ ਤੁਸੀਂ ਆਪਣੀ ਵੀਡੀਓ ਨੂੰ ਪਬਲਿਸ਼ ਕਰਨਾ, ਵੀ ਕਿਹੜਾ ਉਹ ਜਿਹੜਾ ਸਹੀ ਟਾਈਮ ਆ ਜਿਹਦੇ ਵਿੱਚ ਤੁਸੀਂ ਸਹੀ ਟਾਈਮ ਦੇ ਵਿੱਚ ਆਪਣੀ ਵੀਡੀਓ ਨੂੰ ਤੁਸੀਂ ਆਪਣੀ YouTube ਦੇ ਉੱਤੇ ਅਪਲੋਡ ਕਰ ਦੇਣਾ ਤੇ ਜਿਹੜੀ ਤੁਹਾਡੀ ਵੀਡੀਓ ਆ ਜਿਹੜੀ ਉਹ ਵਾਇਰਲ ਹੋ ਸਕੇ ਜੀ। ਸੋ ਅਗਰ ਤੁਸੀਂ ਉਹ ਮੇਰੀ ਲਾਈਵ ਵਰਕਸ਼ਾਪ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੀ ਟੀਮ ਕੋਲੋਂ ਤੁਸੀਂ ਪੁੱਛ ਸਕਦੇ ਹੋ ਸਾਡੀ ਜਿਹੜੀ ਆਉਣ ਵਾਲੀ ਵਰਕਸ਼ਾਪ ਆ ਜੀ ਉਹ ਕਦੋਂ ਤੇ ਕਿੰਨੀ ਤਰੀਕ ਨੂੰ ਕਿਹੜੀ ਜਗ੍ਹਾ ਦੇ ਉੱਤੇ ਹੋ ਰਹੀ ਜੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹੂੰਗਾ, ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਲਗਾ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।